ਆਗਮਨ ਬਾਲ ਗੁਰੂ ਗੋਬਿੰਦ राय ਜੀ ਮਾਤਾ ਗੁਜਰੀ ਜੀ ਨੂੰ ਮਿਲਣ ਵਧਾਈਆਂ ਪਟਨੇ ਚ ਚੰਨ ਚੜਿਆ ਸਨ 1668 ਇਸ ਵਿੱਚ ਉਸ ਦੀ 7ਵੀਂ ਸੰਮਤ 1723 ਦੀ ਗੱਲ ਹੈ ਪਟਨਾ ਸ਼ਹਿਰ ਦੇ ਗਗਨ ਵਿੱਚ ਉਸ ਰਾਤ ਚੰਦਰਮਾ ਦਾ ਨੂਰ ਹੱਤ ਲਾਗਿਤ ਸੀ ਜਿਵੇਂ ਕਿਸੇ ਅਗੰਮੀ ਜੋਤ ਨੂਰਾਨੀ ਰੂਹ ਦੇ ਮਨੁੱਖੀ ਜਾਮੇ ਵਿੱਚ ਆਉਣ ਤੇ ਸ੍ਰਿਸ਼ਟੀ ਵੀ ਸਵਾਗਤ ਕਰਦੀ ਹੋਵੇ ਉਸ ਰਾਤ ਤਾਰਿਆਂ ਦੀ ਚਮਕ ਵੀ ਕਿਤੇ ਵੱਧ ਰੌਸ਼ਨ ਸੀ ਜਿਵੇਂ ਕਿਸੇ ਪਰਮਪੁਰਖ ਦੇ ਧਰਪ ਤੇ ਆਉਣ ਦਾ ਅੰਬਰ ਵੀ ਦੀਪਮਾਲਾ ਕਰਕੇ ਜਸ਼ਨ ਮਨਾ ਰਿਹਾ ਹੋਵੇ ਸ਼ਹਿਰ ਪਟਨਾ ਦੀ ਉਸ ਸੁਹਾਵੀ ਤਰfte ਮਾਤਾ ਗੁਜਰੀ ਜੀ ਨੂੰ ਬੇਅੰਤ ਵਧਾਈਆਂ ਮਿਲਣ ਲੱਗੀਆਂ ਜਦੋਂ ਉਹਨਾਂ ਦੀ ਪਵਿੱਤਰ ਗੋਦ ਵਿੱਚ ਬਾਲ ਗੋਬਿੰਦ ਰਾਏ ਜੀ ਦਾ ਆਗਮਨ ਹੋਇਆ ਜੋ ਬਾਅਦ ਵਿੱਚ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਬਣ ਕੇ ਸੁਭਾਏਮਾਨ ਹੋਏ ਬਾਲ ਗੁਰੂ ਗੋਬਿੰਦ ਰਾਏ ਜੀ ਦਾ ਪਟਨਾ ਨਗਰ ਵਿਖੇ ਜਿਸ ਵੇਲੇ ਆਗਮਨ ਹੋਇਆ ਹੈ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੂਰ ਪੂਰਬੀ ਭਾਰਤ ਵਿੱਚ ਰਾਜਾ ਰਾਮ ਸਿੰਘ ਦੇ ਨਾਲ ਅਸਾਮ ਵੱਲ ਪ੍ਰਚਾਰ ਯਾਤਰਾ ਕਰ ਰਹੇ ਸਨ ਨੌਵੇਂ ਪਾਸ਼ਾ ਦੇ ਪਟਨਾ ਤੋਂ ਦੂਰ ਹੋਣ ਕਾਰਨ ਮਾਤਾ ਗੁਦਰੀ ਜੀ ਅਤੇ ਬਾਲ ਗੋਬਿੰਦ ਰਾਏ ਜੀ ਦੀ ਦੇਖਭਾਲ ਲਈ ਮਾਮਾ ਜੀ ਕਿਰਪਾਲ ਚੰਦ ਜੀ ਅਤੇ ਦਾਦੀ ਜੀ ਮਾਤਾ ਨਾਨਕੀ ਜੀ ਸੇਵਾ ਨਿਭਾ ਰਹੇ ਸਨ ਪੂਰਬ ਦੇ ਸਿੱਖਾਂ ਤੋਂ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਇੱਕ ਖੁਸ਼ਖਬਰੀ ਮਿਲੀ ਤਾਂ ਉਹਨਾਂ ਹੀ ਬਾਲਕ ਦਾ ਨਾਮ ਗੋਬਿੰਦ ਰਾਏ ਰੱਖਿਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਹਿਲੀ ਵਾਰ ਆਪਣੇ ਪੁੱਤਰ ਗੋਬਿੰਦ ਰਾਏ ਜੀ ਨੂੰ 4 ਸਾਲ ਬਾਅਦ ਪਟਨਾ ਵਿੱਚ ਹੀ ਮਿਲੇ ਸਨ ਮਾਤਾ ਗੁਜਰੀ ਜੀ ਨੇ ਜਦੋਂ ਬਾਲਕ ਨੂੰ ਜਨਮ ਦਿੱਤਾ ਤਾਂ ਪੰਜਾਬ ਵਿੱਚ ਪਟਿਆਲੇ ਜ਼ਿਲ੍ਹੇ ਦੇ ਨਗਰ ਕੁੜਾਮ ਵਿਖੇ ਇੱਕ ਸੂਫੀ ਪੀਰ ਈਕਨ ਸ਼ਾਹ ਨੂੰ ਇੱਕ ਦਿਨ ਅੰਦਰੋਂ ਅੰਦਰ ਭਾਵ ਮਨੋਮਨੀ ਅਜੀਹਾਂ ਅਨੁਭਵ ਹੋਇਆ ਕਿ ਪਟਨਾ ਸ਼ਹਿਰ ਵਿੱਚ ਇੱਕ ਮਹਾਪੁਰਖ ਨੇ ਜਨਮ ਪਾ ਰਿਹਾ ਹੈ ਜੋ ਲੋਕਾਈ ਨੂੰ ਤਾਰਨ ਆਇਆ ਹੈ ਉਹ ਤੁਰੰਤ ਹੀ ਆਪਣੇ ਦੋ ਮੁਰਿਦਾਂ ਨੂੰ ਨਾਲ ਲੈ ਕੇ ਪਟਨਾ ਸਾਹਿਬ ਵੱਲ ਰਵਾਨਾ ਹੋਏ ਸਾਰੇ ਰਸਤੇ ਭੇਖਣ ਸ਼ਾਹ ਦੇ ਹੱਥ ਵਿੱਚ ਮਾੜਾ ਰਹੀ ਤੇ ਦਿਲ ਵਿੱਚ ਅੱਲਾਹ ਅੱਲਾਹ ਉਚਾਰਦੇ ਰਹੇ ਜਦੋਂ ਪਟਨਾ ਪਹੁੰਚੇ ਤਾਂ ਦਰਸ਼ਨ ਕਰਨ ਵਾਲੀਆਂ ਸੰਗਤਾਂ ਦਾ ਬਹੁਤ ਵੱਡਾ ਇਕੱਠ ਸੀ ਹਰ ਕੋਈ ਸ਼ਰਦਾਬਾਸ ਬਾਲ ਗੁਰੂ ਦੇ ਦਰਸ਼ਨ ਕਰਨਾ ਚਾਹੁੰਦਾ ਸੀ ਭੇਖਣ ਸ਼ਾਹ ਨੇ ਨਿਮਰਤਾ ਨਾਲ ਤਿੰਨ ਵਾਰ ਸਜਦਾ ਕੀਤਾ ਅਤੇ ਚਮਕਦੇ ਚਰਨਾਂ ਵੱਲ ਟੱਕਿਆ ਉਸ ਪਲ ਉਹਨਾਂ ਦਾ ਹਿਰਦਾ ਇਸ ਤਰ੍ਹਾਂ ਖੜ ਗਿਆ ਜਿਵੇਂ ਕੋਈ ਲੋਹਾ ਪਾਸ ਨੂੰ ਛੂਕੇ ਸੋਨਾ ਹੋ ਗਿਆ ਹੋਵੇ ਪੀਰ ਭੀਖਣ ਸ਼ਾਹ ਨੇ ਵਰਤ ਲਈ ਮਠਿਆਈਆਂ ਦੀਆਂ ਦੋ ਮਟਕੀਆਂ ਬਾਲ ਗੁਰੂ ਦੇ ਚਰਨਾਂ ਅੱਗੇ ਰੱਖੀਆਂ ਇੱਕ ਹਿੰਦੂਆ ਲਈ ਦੂਜੀ ਮੁਸਲਮਾਨਾ ਲਈ ਉਹਨਾਂ ਦੇ ਮਨ ਵਿੱਚ ਸ਼ੰਕਾ ਸੀ ਕਿ ਇਹ ਬਾਲਕ ਕਿਸ ਪੰਥ ਦਾ ਸਾਥ ਦੇਵੇਗਾ ਬਾਲ ਗੋਬਿੰਦ ਗਾਇ ਜੀ ਨੇ ਮੁਸਕਰਾਉਂਦੇ ਹੋਏ ਆਪਣੇ ਦੋਵੇਂ ਨੰਨੇ ਹੱਥ ਦੋਹਾਂ ਮਟਕੀਆਂ ਉੱਤੇ ਰੱਖ ਦਿੱਤੇ ਉਸ ਪਲ Sufi ਪੀਰ ਦੀਆਂ ਅੱਖਾਂ ਵਿੱਚ ਹੰਝੂਆਂ ਦੇ 모ਤੀ ਚੰਗੇ ਉਹਨਾਂ ਨੇ ਸਮਝ ਲਿਆ ਕਿ ਇਹ ਬਾਲਕ ਕਿਸੇ ਇੱਕ ਧਰਮ ਦਾ ਨਹੀਂ ਸਾਰੀ ਮਨੁੱਖਤਾ ਦਾ ਹੈ ਹਿੰਦੂਆਂ ਦਾ ਵੀ ਮੁਸਲਮਾਨਾਂ ਦਾ ਵੀ ਹਰ ਜੀਵ ਦਾ ਹੀ ਪੀਰ ਪੀਖਣ ਸ਼ਾਹ ਦੇ ਦਿਲ ਵਿੱਚ ਨਿਸ਼ਚਾ ਹੋ ਗਿਆ ਅਤੇ ਉਹ ਕਹਿ ਉੱਠੇ ਇਹ ਤਾਂ ਸਭ ਦਾ ਗੁਰੂ ਹੈ ਸਭ ਦਾ ਸਰਪ੍ਰਸਤ ਹੈ ਉਸ ਦਿਨ ਤੋਂ ਪਟਨਾ ਦੇ ਗਲੀ ਕੂਚਿਆ ਵਿੱਚ ਇਹ ਗੱਲ ਖਵਾ ਬਾਗ ਫੈਲ ਗਈ ਕਿ ਇੱਕ ਅਜਿਹਾਂ ਬਾਲਕ ਜਨਮਿਆ ਹੈ ਜਿਸ ਦੀ ਰੋਸ਼ਨੀ ਸਿਰਫ ਇੱਕ ਘਰ ਜਾਂ ਇੱਕ ਜਾਤ ਲਈ ਨਹੀਂ ਸਭੋਂ ਪੂਰੇ ਸੰਸਾਰ ਲਈ ਹੈ ਸ੍ਰੇਸ਼ਟ ਮਾਤਾ ਗੁਦਰੀ ਜੀ ਵੱਡੇ ਭਾਗਾ ਵਾਲੇ ਸਨ ਜੋ ਪੁੱਤਰ ਨੂੰ ਗੋਦ ਵਿੱਚ ਬਿਠਾ ਕੇ ਲਾਡ ਕਰਦੇ ਤੇ ਆਨੰਦ ਪ੍ਰਾਪਤ ਕਰਦੇ ਬਾਲ ਗੁਰੂ ਗੋਬਿੰਦ ਰਾਏ ਜੀ ਹੌਲੀ-ਹੌਲੀ ਵਿੜੇ ਵਿੱਚ ਭਜਨ ਕਰਨ ਜੋਗੇ ਹੋ ਗਏ ਤੇ ਮਿੱਠੀ ਤੋਤਲੀ ਬਾਣੀ ਵੀ ਬੋਲਣ ਲੱਗ ਪਏ ਬਾਲ ਗੁਰੂ ਜੀ ਦੀ ਵਡਿਆਈ ਸਾਰੇ ਇਲਾਕੇ ਵਿੱਚ ਫੈਲ ਗਈ ਤੇ ਸੰਗਤ ਪੂਰਨਵਾਸੀ ਤੇ ਮੱਸਿਆ ਆਦ ਜਿਹੇ ਸਮਿਆਂ ਤੇ ਇਕੱਠੀ ਹੋ ਕੇ ਬਾਦ ਗੁਰੂ ਗੋਬਿੰਦ राय ਜੀ ਦੇ ਦਰਸ਼ਨਾਂ ਲਈ ਆਉਂਦੀ ਸੀ ਇਸ ਤਰ੍ਹਾਂ ਸਪਸ਼ਟ ਹੁੰਦਾ ਹੈ ਕਿ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜ਼ੁਲਮ ਦਾ ਨਾਸ ਤੇ ਸਰਬੱਤ ਦਾ ਭਲਾ ਕਰਨ ਲਈ ਇਸ ਧਰਤੀ ਤੇ ਪ੍ਰਗਟ ਹੋਏ ਬੀਰ ਭੀ ਗਣਸ਼ਾ ਦੇ ਸਾਖੀ ਉਸ ਰੌਸ਼ਨੀ ਦੀ ਪਹਿਲੀ ਝਲਕ ਸੀ ਜੋ ਅੱਗੇ ਚੱਲ ਕੇ ਖਾਲਸੇ ਦੀ ਸਿਰਜਣਾ ਵਿੱਚ ਪ੍ਰਗਟ ਹੋਈ